ਅੱਜ ਸ਼ਹਿਰ ਦੇ Ludhiana ਕਲੱਬ ਵਿਖੇ ਪੈਕਡ WATER ਤਿਆਰ ਕਰਨ ਵਾਲੀ ਸੂਬਾ ਪੱਧਰੀ ਪੰਜਾਬ ਪੈਕਡ ਡਰਿੰਕਿੰਗ WATER ਐਸੋਸੀਏਸ਼ਨ ਦੇ ਵੱਲੋਂ ਇੱਕ ਖਾਸ ਬੈਠਕ ਕੀਤੀ ਗਈ, ਜਿਸ ਦੇ ਵਿੱਚ ਐਸੋਸੀਏਸ਼ਨ ਦੇ ਸੱਠ ਲਾਇਸੈਂਸ ਧਾਰਕਾਂ ਨੇ ਹਿੱਸਾ ਲਿਆ ਅਤੇ ਇਸ ਬੈਠਕ ਦੇ ਦੌਰਾਨ ਐਸੋਸੀਏਸ਼ਨ ਦੇ ਮੈਂਬਰਾਂ ਨੇ ਕਿਹੜੀਆਂ ਖਾਸ ਗੱਲਾਂ ਤੇ ਵਿਚਾਰ ਵਟਾਂਦਰਾ ਕੀਤਾ, ਤੁਹਾਨੂੰ ਦਿਖਾਉਂਦੇ ਹਾਂ ਸਾਡੇ ਇਸ ਖਾਸ ਰਿਪੋਰਟ ਦੇ ਵਿੱਚ। ਇਸ ਬੈਠਕ ਦੇ ਦੌਰਾਨ ਐਸੋਸੀਏਸ਼ਨ ਦੇ ਮੈਂਬਰਾਂ ਨੇ ਦੱਸਿਆ, ਜਿਵੇਂ ਕਿ ਪਿਛਲੇ ਤਕਰੀਬਨ ਡੇਢ ਸਾਲਾਂ ਤੋਂ ਮਹਾਮਾਰੀ ਦਾ ਦੌਰ ਚੱਲ ਰਿਹਾ ਹੈ ਅਤੇ ਉਹਨਾਂ ਦੇ ਕੰਮਕਾਜ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਉਹਨਾਂ ਬਿਊਰੋ ਆਫ ਇੰਡੀਅਨ ਸਟੈਂਡਰਡ ਨੂੰ ਇਹ ਅਪੀਲ ਕੀਤੀ ਗਈ ਕਿ ਜਿਵੇਂ ਕਿ ਬਿਊਰੋ ਆਫ ਇੰਡੀਅਨ ਸਟੈਂਡਰਡ ਦੇ ਵੱਲੋਂ ਇਕਾਈਆਂ ਦੇ ਨਿਰੀਖਣ ਬਾਹਰੀ ਅਦਾਰਿਆਂ ਤੋਂ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ, ਉਸ ਨੂੰ ਪਹਿਲਾਂ ਵਾਂਗ ਉਕਤ ਅਦਾਰੇ ਵੱਲੋਂ ਹੀ ਕਰਵਾਇਆ ਜਾਵੇ। ਦੂਸਰਾ, ਜਿਵੇਂ ਕਿ ਪਾਣੀ ਲਾਜ਼ਮੀ ਵਸਤਾਂ ਦੇ ਵਰਗ ਵਿੱਚ ਆਉਂਦਾ ਹੈ ਅਤੇ ਮਹਾਮਾਰੀ ਦੇ ਦੌਰਾਨ ਇਸ ਵੇਲੇ ਵਿਆਹ ਸ਼ਾਦੀ ਅਤੇ ਹੋਰ ਇਕੱਠਾਂ ਵਾਲੇ ਸਮਾਗਮ ਢਿੱਲੇ ਮੱਠੇ ਢੰਗ ਨਾਲ ਹੋ ਰਹੇ ਨੇ, ਇਸ ਨੂੰ ਵੇਖਦੇ ਹੋਏ ਬਿਊਰੋ ਆਫ ਇੰਡੀਅਨ ਸਟੈਂਡਰਡ ਆਪਣੀ ਫੀਸ ਦੇ ਵਿੱਚ ਪੰਜਾਹ ਪ੍ਰਤੀਸ਼ਤ ਕਮੀ ਕਰੇ ਤਾਂ ਜੋ ਇਸ ਸਨਅਤ ਤੇ ਵਾਧੂ ਬੋਝ ਨਾ ਪਵੇ। ਤੀਸਰਾ, ਇਸ ਵੇਲੇ ਸੂਬੇ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਤੱਕ ਇਸ ਸਨਅਤ ਨਾਲ ਸੰਬੰਧਿਤ ਗੈਰ ਕਾਨੂੰਨੀ ਇਕਾਈਆਂ ਵੀ ਚੱਲ ਰਹੀਆਂ ਹਨ, ਜੋ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਹੋਏ ਸਰਕਾਰ ਨੂੰ ਵੀ ਕਰੋੜਾਂ ਦਾ ਚੂਨਾ ਲਗਾ ਰਹੀਆਂ ਨੇ। ਇਸ ਬਾਰੇ ਕਈ ਵਾਰ ਬਿਊਰੋ ਆਫ ਇੰਡੀਅਨ ਸਟੈਂਡਰਡ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਕੋਈ ਵੀ ਕਾਰਵਾਈ ਨਹੀਂ ਹੋਈ। ਐਸੋਸੀਏਸ਼ਨ ਨੇ ਮੰਗ ਕੀਤੀ ਹੈ ਕਿ ਅਜਿਹੀਆਂ ਗੈਰ ਕਾਨੂੰਨੀ ਇਕਾਈਆਂ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਬੈਠਕ ਦੇ ਦੌਰਾਨ ਪੰਜਾਬ ਪੈਕ ਡਰਿੰਕਿੰਗ WATER ਦੇ ਪ੍ਰਧਾਨ ਅਮਨਦੀਪ ਸਿੰਘ, ਚੇਅਰਮੈਨ ਹਰਜੀਤ ਸਿੰਘ ਅਤੇ ਵਾਈਸ ਪ੍ਰੈਜ਼ੀਡੈਂਟ ਬੀ ਕੇ ਬਵੇਜਾ ਨੇ ਵਿਸਤਾਰ ਦੇ ਨਾਲ ਜਾਣਕਾਰੀਆਂ ਸਾਂਝੀ ਕੀਤੀ।
ਅੱਜ ਦੀ ਮੀਟਿੰਗ ਸਾਡੀ ਜਿਹੜੀ ਪੂਰੇ ਪੰਜਾਬ ਦੀ ਐਸੋਸੀਏਸ਼ਨ ਦੀ ਹੋਈ ਹੈ, mineral water, package drinking water ਜਿਹੜਾ ਸਾਡਾ, ਉਹਦੇ 'ਚ ਜਿੰਨੇ ਸਾਰੇ ਪਲਾਂਟਸ ਨੇ ਪੰਜਾਬ ਦੇ, ਉਹ ਅੱਜ ਇਕੱਠੇ ਹੋਏ ਸੀ Ludhiana. ਇਹਦੇ ਵਿੱਚ ਸਾਡੇ ਨਾ ਮੇਨ ਜਿਹੜੇ ਮੁੱਦੇ ਅਸੀਂ ਡਿਸਕਸ ਕੀਤੇ ਆ, ਇੱਕ ਤਾਂ ਸਾਨੂੰ ਬੀ I S ਤੋਂ ਕੋਈ ਸਪੋਰਟ ਨਹੀਂ ਮਿਲਦੀ, ਉਹ ਈਵਨ ਸਾਨੂੰ ਮਿਲਣ ਦਾ ਟਾਈਮ ਵੀ ਨਹੀਂ ਦਿੱਤਾ ਜਾਂਦਾ, ਔਰ ਅਸੀਂ ਇੰਨੀ ਫੀਸ ਪੇ ਕਰਦੇ ਹਾਂ ਔਰ ਸਾਨੂੰ ਫਿਰ ਵੀ ਇਸ ਪੈਂਡੈਮਿਕ ਦੇ ਟਾਈਮ ਦੇ ਵਿੱਚ ਵੀ ਸਾਡੀ ਕੋਈ ਸਪੋਰਟ ਨਹੀਂ ਕਰਦੇ। ਇੱਕ ਉਹਦੇ ਬਾਰੇ। ਦੂਸਰਾ ਜਿਹੜਾ ਸਾਡੀ ਵੱਡੀ ਪ੍ਰੋਬਲਮ ਹੈ ਨਾਨ I S I ਦੀ, ਜਿਹੜੇ ਪਲਾਂਟਸ Illegal ਚੱਲਦੇ ਆ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਾ ਤਾਂ ਪੰਜਾਬ ਸਰਕਾਰ ਵੱਲੋਂ ਨਾ ਸੈਂਟਰ ਗਵਰਨਮੈਂਟ ਵੱਲੋਂ, ਇਹ ਕਿਸੇ ਵੱਲੋਂ ਨਹੀਂ ਹੁੰਦੀ। ਉਹਦੇ ਬਾਰੇ ਅਸੀਂ ਅੱਜ ਕੁਝ ਫੈਸਲੇ ਲਏ ਨੇ ਵੀ ਅਸੀਂ ਜਾਂ ਤਾਂ ਇਹਨੂੰ ਕੈਰੀ ਔਨ ਕਰਾਂਗੇ ਜਾਂ ਅਸੀਂ ਇਹ ਫਿਰ ਲਾਇਸੈਂਸ ਸਰੈਂਡਰ ਕਰਾਂਗੇ ਸਾਰੇ ਪੰਜਾਬ ਵੱਲੋਂ। ਇਹਦੇ ਬਾਰੇ ਅਸੀਂ ਹੁਣ ਡਿਪਾਰਟਮੈਂਟ ਨੂੰ ਇੱਕ ਵਾਰ ਮਿਲਣਾ, ਉਸ ਤੋਂ ਬਾਅਦ ਅਸੀਂ ਆਪਣਾ ਅਗਲਾ ਸਟੈਪ ਰੱਖਾਂਗੇ।
ਬਿਲਕੁਲ ਸਰ, ਕਈ ਵਾਰ ਮਾਰਕੀਟ ਦੇ ਵਿੱਚ ਦੇਖਿਆ ਜਾਂਦਾ ਕਿ ਵਿਦਆਊਟ ਮਾਰਕਾ ਹੀ WATER ਇੱਧਰ ਉੱਧਰ ਲੈ ਜਾਇਆ ਜਾਂਦਾ ਸ਼ਹਿਰ ਤੋਂ।
ਜੀ, ਇਹ ਕਾਫੀ ਹੈ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਕਾਫੀ ਹੱਦ ਤੱਕ ਅਸੀਂ ਇਹਦੇ ਬਾਰੇ ਡਿਪਾਰਟਮੈਂਟ ਨੂੰ, ਸਾਰਿਆਂ ਨੂੰ ਇਹਦੇ ਬਾਰੇ ਜਾਣੂ ਕਰਵਾ ਚੁੱਕੇ ਹਾਂ, ਪਰ ਫਿਰ ਵੀ ਡਿਪਾਰਟਮੈਂਟ ਨਹੀਂ ਕਾਰਵਾਈ ਕਰਦਾ। ਹੁਣ ਅਸੀਂ ਸਾਡੇ ਵੀ ਸਾਰਿਆਂ ਦੀ ਇਸ ਮਹਾਮਾਰੀ ਕਰਕੇ ਬਹੁਤ ਬੁਰੇ ਹਾਲਾਤ ਨੇ। ਇਹ ਇੰਡਸਟਰੀ ਬਹੁਤ ਜ਼ਿਆਦਾ ਬੁਰੇ ਹਾਲਾਤਾਂ ਚੱਲ ਗਈ, ਸਰਵਾਈਵਲ ਤੇ ਆ ਕੇ ਖੜੀ ਹੋ ਗਈ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਜੇ ਡਿਪਾਰਟਮੈਂਟ ਸਾਡੀ ਕੋਈ ਸਾਰ ਲੈਂਦਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇਸ ਬਿਜ਼ਨਸ ਨੂੰ ਕੈਰੀ ਔਨ ਨਹੀਂ ਕਰਨਾ। ਔਰ ਅਸੀਂ ਸਾਰੇ ਪੰਜਾਬ ਨੇ ਫੈਸਲਾ ਕੀਤਾ ਵੀ ਅਸੀਂ ਇਹਨੂੰ ਬੰਦ ਕਰ ਦੇਣਾ। ਹਾਂ।
ਅੱਜ ਦੀ ਜਿਹੜੀ ਸਾਰੇ ਪੰਜਾਬ ਦੀ ਸਾਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਵੈਸੇ ਤੇ ਅਮਨ ਜੀ ਨੇ ਅ, ਬਹੁਤ ਅੱਛੇ ਤਰੀਕੇ ਨਾਲ ਸਾਰਾ ਕੁਝ ਐਕਸਪਲੇਨ ਕਰਤਾ ਹੈ। No need to say more, much more about it. ਵਾਕਈ ਸਾਡੀ ਜਿਹੜੀ ਇੰਡਸਟਰੀ ਹੈ, ਇਸ ਵੇਲੇ ਡੈਡ ਡਰਮਸ ਵਿੱਚ ਗਈ ਹੋਈ ਹੈ। ਅ, ਅਗਰ ਇਸ ਵੇਲੇ ਸਰਕਾਰਾਂ ਨੇ, ਜਿਹੜੀਆਂ ਸਰਕਾਰਾਂ ਹਮੇਸ਼ਾ ਇਹ ਕਲੇਮ ਕਰਦੀਆਂ ਨੇ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹਰ ਤਰ੍ਹਾਂ ਦੀ ਇੰਡਸਟਰੀ ਲਗਾਈ ਜਾਏ ਤਾਂ ਜੋ ਇੰਪਲੋਇਮੈਂਟ ਦੀ ਪ੍ਰੋਬਲਮ ਸੋਲਵ ਹੋਵੇ, ਉਹ ਉਹਨਾਂ ਦੇ ਜਿਹੜੀ ਵੱਡੀਆਂ ਵੱਡੀਆਂ ਗੱਲਾਂ ਬਿਲਕੁਲ ਬੇਕਾਰ ਹੋ ਜਾਂਦੀਆਂ ਨੇ ਜਿਸ ਵੇਲੇ ਇਹੋ ਜਿਹੀ ਸਟੇਜ ਆ ਜਾਂਦੀ ਹੈ ਜਿੱਥੇ ਬਿਜ਼ਨਸ people ਨੂੰ, ਮੈਨੂਫੈਕਚਰਰ ਨੂੰ ਅ, ਉਹਨਾਂ ਦੀ ਮਦਦ ਦੀ ਲੋੜ ਹੁੰਦੀ ਹੈ ਤੇ ਉਹ ਆਪਣਾ ਮੂੰਹ ਮੋੜ ਲੈਂਦੀਆਂ ਨੇ। ਇਸ ਵੇਲੇ ਪਾਣੀ ਦੀ ਇੰਡਸਟਰੀ ਨੂੰ ਬਹੁਤ ਵੱਡੀ ਸਪੋਰਟ ਦੀ ਲੋੜ ਹੈ। ਅਗਰ ਗਵਰਨਮੈਂਟ ਲੈਵਲ ਦੇ ਉੱਤੇ, ਐਡਮਿਨਿਸਟ੍ਰੇਟਿਵ ਲੈਵਲ ਦੇ ਉੱਤੇ, ਫਾਈਨਾਂਸ਼ੀਅਲ ਲੈਵਲ ਦੇ ਉੱਤੇ ਈਵਨ ਅਗਰ ਗਵਰਨਮੈਂਟ ਸਾਹਮਣੇ ਨਹੀਂ ਆਉਂਦੀ, ਅਗਰ ਉਹ ਇਹਨਾਂ ਮੈਨੂਫੈਕਚਰਰ ਦੀ ਮਦਦ ਨਹੀਂ ਕਰਦੀ, ਤੇ ਇੰਡਸਟਰੀ ਬਿਲਕੁਲ ਬੰਦ ਹੋ ਜਾਏਗੀ। ਉਹ ਸਾਰੇ ਦੇ ਸਾਰੇ ਤਕਰੀਬਨ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ, ਉਹ ਇਹ ਚਾਹੁੰਦੇ ਨੇ ਕਿ ਅਸੀਂ ਇਸ ਵੇਲੇ ਇਹ ਇੰਡਸਟਰੀ ਬੰਦ ਕਰਕੇ ਆਪਣੇ ਲਾਇਸੈਂਸ ਜਿਹੜੇ ਨੇ ਸਰੈਂਡਰ ਕਰ ਦਈਏ। Thank you.
ਅੱਜ ਜਿਹੜਾ ਪੈਕਿੰਗ ਡਰਿੰਕਿੰਗ WATER ਦਾ ਜਿਹੜਾ ਅੱਜ ਸਾਡੀ ਪੰਜਾਬ ਦੀ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਸੀਗੀ, ਉਹਦੇ ਵਿੱਚ ਅਸੀਂ ਕਈ ਜਿਹੜੀਆਂ ਚੀਜ਼ਾਂ ਸਾਨੂੰ ਜਿਹੜੀ ਪ੍ਰੋਬਲਮ ਆ ਰਹੀ ਸੀ ਪਾਣੀ ਦੇ ਉੱਤੇ, ਉਹ ਅਸੀਂ ਸਾਰਿਆਂ ਨੇ ਡਿਸਕਸ਼ਨ ਕੀਤੀ ਹੈ, ਜਿਹਦੇ ਵਿੱਚ ਸਾਡੇ ਕੁਝ ਅੰਮ੍ਰਿਤਸਰ ਦੇ ਪਲਾਂਟ ਦੇ ਜਿਹੜੇ ਭਰਾ ਨੇ, ਜਿਨ੍ਹਾਂ ਦੇ ਪਲਾਂਟ ਉੱਥੇ ਅੰਮ੍ਰਿਤਸਰ ਚੱਲ ਰਹੇ ਨੇ, ਔਰ ਪਲੱਸ ਬਟਾਲੇ ਦੇ ਜਿਹੜੇ ਸਾਡੇ ਬ੍ਰਦਰ ਉੱਥੋਂ ਆਏ ਨੇ, ਜਿਹੜੇ ਇਹੀ ਫੀਲਡ ਦੇ ਵਿੱਚ ਹੈਗੇ ਆ, ਉਹਨਾਂ ਨੇ ਸਾਨੂੰ ਆਪਣੀ ਦਿੱਕਤ ਜਿਹੜੀ ਹੈ ਸਾਂਝੀ ਕੀਤੀ ਹੈ ਸਾਡੇ ਨਾਲ, ਜਿਹਦੇ ਵਿੱਚ ਉਹ ਕੀ ਸਾਡੇ ਉਹਨਾਂ ਨੇ ਜਿਹੜੀਆਂ ਸਾਨੂੰ ਉਹਨਾਂ ਦੀਆਂ ਗੱਲਾਂ ਅਸੀਂ ਸੁਣੀਆਂ, ਉਹ ਗੱਲਾਂ ਸੁਣ ਕੇ ਸਾਨੂੰ ਬੜੀ ਹੈਰਾਨੀ ਹੋਈ ਹੈ ਕਿ ਉੱਥੇ ਜਿਹੜਾ ਅੰਮ੍ਰਿਤਸਰ ਦਾ ਡਿਪਾਰਟਮੈਂਟ ਹੈ, ਡੀ ਐਚ ਓ ਦਾ ਜਾਂ ਐਫ ਐਸ ਸੀ ਆਈ ਦਾ ਜਿਹੜਾ ਡਿਪਾਰਟਮੈਂਟ ਹੈ, ਕਿ ਉਹਨਾਂ ਨੇ ਕਈ ਵਾਰੀ ਹਜ਼ਾਰਾਂ ਵਾਰੀ ਕੰਪਲੇਂਟ ਕਰਨ ਦੇ ਬਾਵਜੂਦ ਵੀ, ਜਿੱਥੇ ਉਹਨਾਂ ਨੂੰ ਪਤਾ ਵੀ ਹੈ ਕਿ ਇੱਥੇ ਚਾਰ ਪਲਾਂਟ ਸਿਰਫ I S I ਹੈ, ਬਾਕੀ ਤਕਰੀਬਨ ਅਪਰੋਕਸੀਮੇਟਲੀ ਚਾਲੀ ਤੋਂ ਪੰਜਾਹ ਪਲਾਂਟ ਜਿਹੜੇ ਆ ਨੌਨ I S I ਹੈ, ਤੇ ਉਹਨਾਂ ਨੇ ਕਈ ਵਾਰੀ ਜਾ ਕੇ ਉੱਥੇ ਕੰਪਲੇਂਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੇ ਉਹਨਾਂ ਦੀ ਸਾਨੂੰ ਉਹਨਾਂ ਨੇ ਦੱਸਿਆ ਵੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਕੀਤੀ ਉਹਨਾਂ ਨੇ। ਔਰ ਜਦੋਂ ਕਿ ਅਸੀਂ ਕਿੰਨੀ ਵਾਰੀ ਕੋਸ਼ਿਸ਼ ਕੀਤੀ ਹੈ, ਜੇ ਕੋਸ਼ਿਸ਼ ਦੇ ਬਾਵਜੂਦ ਜੇ ਪਲਾਂਟ ਇੱਕ ਦਿਨ ਲਈ, ਦੋ ਦਿਨ ਲਈ ਬੰਦ ਵੀ ਹੋ ਗਏ ਆ, ਤਾਂ ਥਰਡ ਡੇ ਉਹ ਦੁਬਾਰਾ ਖੁੱਲ੍ਹ ਜਾਂਦੇ ਆ। ਕੀ ਸਰਕਾਰ ਨੂੰ ਇਹ ਗੱਲ ਦਾ ਪਤਾ ਨਹੀਂ ਚੱਲਦਾ? ਔਰ ਜਦੋਂ ਕਿ ਇਹ ਪਤਾ ਹੈ ਕਿ ਜਿਹੜੇ ਲੋਕ ਨੌਨ ਆਈਸੀ ਪਲਾਂਟ ਚੱਲ ਰਹੇ ਆ, ਉਹ ਬਿਲਕੁਲ ਗੈਰ ਕਾਨੂੰਨੀ ਹੈ, ਉਹ ਜ਼ਹਿਰ ਪਿਲਾ ਰਹੇ ਆ ਲੋਕਾਂ ਨੂੰ। ਉਹ ਜਿਹੜਾ ਪਲਾਂਟ ਜਿਹੜੀ ਸਰਕਾਰ ਖੁਦ ਕਹਿੰਦੀ ਹੈ ਕਿ ਬਗੈਰ I S I ਤੋਂ ਪਾਣੀ ਦਾ ਪਲਾਂਟ ਲੱਗ ਹੀ ਨਹੀਂ ਸਕਦਾ ਪੂਰੇ ਹਿੰਦੁਸਤਾਨ 'ਚ। ਤੇ ਇਹਦਾ ਮਤਲਬ ਜਿਹੜੇ ਆਈਐਸਆਈ ਬੰਦੇ ਪਲਾਂਟ ਜਿਨ੍ਹਾਂ ਨੇ ਲਾਏ ਹੋਏ ਆ, ਉਹ ਬੰਦੇ ਜਿਹੜੇ ਹੈਗੇ ਆ ਸਾਲ ਦੀਆਂ ਫੀਸਾਂ ਭਰਦੇ ਆ ਇੰਨੀਆਂ ਇੰਨੀਆਂ, ਆਪਣੇ ਪਲਾਂਟਾਂ ਨੂੰ ਮੇਨਟੇਨ ਕਰਕੇ ਰੱਖਦੇ ਆ। ਇੱਕ ਇੱਕ ਲਾਇਸੈਂਸੀ ਦੀ ਅਪਰੋਕਸੀਮੇਟਲੀ ਦੋ ਦੋ ਲੱਖ ਰੁਪਈਆ ਸਾਲ ਦੀ ਫੀਸ ਹੈ। ਉਹ ਜਿਹੜਾ ਕਿ ਐਫ ਐਸ ਐਸ ਸੀ ਦਾ ਲਾਇਸੈਂਸ ਲੈ ਕੇ ਇੱਕ ਪੰਜ ਹਜ਼ਾਰ ਰੁਪਈਏ ਨਾਲ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਲਾਇਸੈਂਸ ਲਿਆ ਹੋਇਆ। ਉਹ ਜੇ ਕੋਈ ਉਹਦਾ ਅਗਰ ਬੰਦਾ ਉਹਦੀ ਲੱਤਾਂ ਬਾਹਾਂ ਖਿੱਚਦਾ, ਕੋਈ ਗੱਲ ਕਰਦਾ, ਤੇ ਉਹ ਜਾ ਕੇ ਕਿਸੇ ਨਾ ਕਿਸੇ ਮੰਤਰੀ ਨੂੰ, ਸੰਤਰੀ ਨੂੰ ਫੜ ਲੈਂਦਾ ਕਿ ਲੋ ਜੀ, ਸਾਡੀ ਉੱਪਰ ਤੱਕ ਅਪਰੋਚ ਹੈ। ਇਹਦੇ ਵਾਸਤੇ ਅਸੀਂ ਪੰਜਾਬ ਦੇ ਸੀਐਮ ਸਾਹਿਬ ਨੂੰ ਵੀ ਲਿਖਾਂਗੇ ਔਰ ਉੱਥੇ ਦੇ health ਸੈਕਟਰੀ ਨੂੰ ਵੀ ਲਿਖਾਂਗੇ ਔਰ ਜਿਹੜੇ ਪੰਜਾਬ ਦੇ health ਮਿਨਿਸਟਰ ਹੈ ਸਿੱਧੂ ਸਾਹਿਬ, ਉਹਨਾਂ ਨੂੰ ਵੀ ਗੱਲ ਕਰਾਂਗੇ ਕਿ ਇਹ ਪਲਾਂਟ ਜਿਹੜੇ ਹੈਗੇ ਨੌਨ ਆਈਐਸਆਈ, ਅਗਰ ਵਿਦਇਨ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਬੰਦ ਨਾ ਹੋਏ ਤਾਂ ਜਿੰਨੇ ਆਈਐਸਆਈ ਪਲਾਂਟ ਵਾਲੇ ਬੰਦੇ ਆ, ਅਸੀਂ ਸਾਰੇ ਆਪਣੇ ਪਲਾਂਟ ਸਰੈਂਡਰ ਕਰ ਦਾਂਗੇ ਔਰ ਇਹ ਜਿਹੜੇ ਪਲਾਂਟਾਂ ਦੀਆਂ ਚਾਬੀਆਂ ਅਸੀਂ ਉਹਨਾਂ ਦੇ ਹੱਥ ਫੜਾ ਆਵਾਂਗੇ।
ਸਰ, ਇਹ ਇਕੱਲੀ ਮੁਸ਼ਕਲ ਅੰਮ੍ਰਿਤਸਰ ਦੀ ਨਹੀਂ ਹੈ, ਸਾਰੇ ਸ਼ਹਿਰਾਂ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਵਿਦਆਊਟ ਮਾਰਕ।
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਲੇਕਿਨ ਜੋ ਸਾਨੂੰ ਅੱਜ ਪਤਾ ਲੱਗਿਆ, ਸਾਨੂੰ ਭਰਾਵਾਂ ਨੇ ਸਾਡੇ ਦੱਸਿਆ, ਉੱਥੇ ਥੋੜੀ ਬਟਾਲੇ ਤੇ ਅੰਮ੍ਰਿਤਸਰ ਜ਼ਿਆਦਾ ਹੈ। ਬਾਕੀ ਲੁਧਿਆਣੇ ਦੇ ਵਿੱਚ ਅਸੀਂ ਇਹਦੀ ਅੱਗੇ ਕੰਪਲੇਂਟ ਕੀਤੀ ਸੀ। ਸਾਨੂੰ ਲੁਧਿਆਣੇ ਵਾਲੇ ਜਿਹੜਾ health ਦਾ ਡਿਪਾਰਟਮੈਂਟ, ਉਹਨਾਂ ਨੇ ਬੜੀ ਸਪੋਰਟ ਕੀਤੀ ਹੈ ਔਰ ਅੱਜ ਵੀ ਉਹ ਸਪੋਰਟ ਕਰ ਰਹੇ ਆ। ਅਸੀਂ ਜਿੰਨੀ ਵਾਰੀ ਉਹਨਾਂ ਦੀ ਕੰਪਲੇਂਟ ਇੱਥੇ ਉਹਨਾਂ ਕੋਲ ਜਾ ਕੇ ਕੀਤੀ ਹੈ, ਉਹਨਾਂ ਨੇ ਸਾਡੀ ਕੰਪਲੇਂਟ ਨੂੰ ਸੁਣਿਆ ਤੇ ਜਿਹੜਾ ਕੋਈ ਵੀ ਪਲਾਂਟ ਇੱਥੇ ਪਨਪਿਆ, ਉਹਨੂੰ ਉਸੇ ਵੇਲੇ ਉਹਨਾਂ ਨੇ ਕਲੋਜ਼ ਕੀਤਾ।
ਸਰ, ਇਹ ਜਿਹੜੀ ਅ, ਮੀ- ਪੂਰੀ ਮੀਟਿੰਗ ਸੀਗੀ, ਇਹ ਪੂਰੀ ਪੰਜਾਬ ਦੀ ਹੋਈ ਸੀ?
ਇਹ ਪੂਰੇ ਪੰਜਾਬ ਦੀ ਮੀਟਿੰਗ ਸੀਗੀ ਸਾਡੇ। ਇਹਦੇ ਵਿੱਚ ਸਾਡੇ ਸੱਠ ਦੇ ਸੱਠ ਲਾਇਸੈਂਸੀ ਆਏ ਸੀਗੇ ਪੰਜਾਬ ਦੇ, ਅੰਮ੍ਰਿਤਸਰ, ਜਲੰਧਰ, ਪਟਾ- ਪਟਿਆਲਾ, ਹੁਸ਼ਿਆਰਪੁਰ, Ludhiana, ਜਲੰਧਰ, ਸਾਰੇ ਸਾਡੇ ਭਰਾ ਇਕੱਠੇ ਹੋਏ ਆ, ਕਿਉਂਕਿ ਇਹ ਜਿਹੜੀ ਅੱਜ ਦੀ ਮੀਟਿੰਗ ਸੀ, ਇਹਦਾ ਇੱਕੋ ਹੀ ਏਜੰਡਾ ਸੀਗਾ ਵੀ ਜੇ ਜਾਂ ਤਾਂ ਪਲਾਂਟ ਬੰਦ ਹੋਣਗੇ ਨੌਨ ਆਈਐਸਆਈ ਤੇ ਜਾਂ ਫਿਰ ਇਹ ਪਲਾਂਟਾਂ ਦੀਆਂ ਚਾਬੀਆਂ ਜਿਹੜੀਆਂ ਆਈਆਂ, ਇਹ ਮਿਨਿਸਟਰਾਂ ਨੂੰ ਤੇ ਸੀਐਮ ਸਾਹਿਬ ਨੂੰ ਭੇਜ ਦਿੱਤੀਆਂ ਜਾਣਗੀਆਂ, health ਸੈਕਟਰੀ ਨੂੰ ਭੇਜ ਦਿੱਤੀਆਂ ਜਾਣਗੀਆਂ, ਕਿਉਂਕਿ ਇਹ ਪਲਾਂਟ ਉਹ ਇਸ ਤੋਂ ਬਗੈਰ ਸਾਡਾ ਕੰਮ ਨਹੀਂ ਚੱਲ ਸਕਦਾ। Thank you ਜੀ।
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.